ਹਾਂਜੀ ਦੋਸਤੋ, 108 ਰੁਪਏ ਵਿੱਚ ਸਰਕਾਰੀ ਨੌਕਰੀ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਦੋਸਤੋ, ਗੱਲ ਕਰ ਰਹੇ ਸਾਂ ਸਰਕਾਰੀ ਨੌਕਰੀ ਦੀ, ਤੇ ਉਹ ਵੀ ਸਿਰਫ 108 ਰੁਪਏ ਵਿੱਚ ਹਾਸਲ ਕੀਤੀ। ਤੇ ਹਾਸਲ ਕਰਨ ਵਾਲੇ ਕੌਣ ਨੇ ਜੀ? ਲੀਡਰਾਂ ਦੇ ਬੱਚੇ, ਉਹਨਾਂ ਦੇ ਮੁੰਡੇ, ਭਤੀਜੇ, ਪਟਵਾਰੀਆਂ ਦੇ ਮੁੰਡੇ, ਕਾਨੂੰਗੋ ਦਾ ਮੁੰਡਾ, ਉਹ ਹੋਰ VIP ਦੇ ਰਿਸ਼ਤੇਦਾਰ। ਦੋਸਤੋ, ਇਹ ਮਾਮਲਾ ਕਿਸਾਨਾਂ ਨਾਲ ਜੁੜਿਆ ਹੋਇਆ। ਜਿਵੇਂ ਕਿ ਅਕਸਰ ਹੀ ਕਿਸਾਨਾਂ ਨਾਲ ਹਰ ਜਗ੍ਹਾ ਤੇ ਧੱਕੇਸ਼ਾਹੀ ਹੁੰਦੀ ਹੈ। ਕਈ ਲੋਕ ਇਹ ਵੀ ਕਹਿੰਦੇ ਨੇ ਕਿਸਾਨ ਖੁਦਕੁਸ਼ੀਆਂ ਕਰਦੇ ਨੇ, ਇਹ ਉਹ, ਪਰ ਜਦੋਂ ਤੁਸੀਂ ਇਹ ਰੌਂਗਟੇ ਖੜ੍ਹੇ ਕਰਨ ਵਾਲਾ ਸੱਚ ਸੁਣੋਗੇ ਤਾਂ ਮੰਨਣਾ ਪਵੇਗਾ ਕਿ ਕਿਸਾਨ ਨੂੰ ਕਿੱਥੇ ਕਿੱਥੇ ਲੁੱਟਿਆ ਜਾਂਦਾ ਹੈ। ਗੋਬਿੰਦਪੁਰਾ ਥਰਮਲ ਪਲਾਂਟ ਲਈ ਜ਼ਮੀਨ ਅਕਵਾਇਰ ਕਰਨ ਵਾਸਤੇ 15 ਅਕਤੂਬਰ 2010 ਨੂੰ ਨੋਟੀਫਿਕੇਸ਼ਨ ਤੋਂ 2 ਦਿਨ ਪਹਿਲਾਂ ਹੀ ਮਾਲ ਮਹਿਕਮੇ ਨੇ ਕਰਿਸ਼ਮਾ ਕਰਕੇ ਵਿਖਾ ਦਿੱਤਾ ਸੀ। ਰਾਤੋਂ ਰਾਤ ਜ਼ਮੀਨ ਦੇ ਤਬਾਦਲੇ 13 ਇੰਤਕਾਲ ਕਰਕੇ ਕਰੀਬ 267 ਲੋਕਾਂ ਨੂੰ ਨੌਕਰੀ ਦੇ ਯੋਗ ਬਣਾ ਦਿੱਤਾ ਗਿਆ। ਖਾਸ ਗੱਲ ਇਹ ਹੈ ਕਿ ਕਈਆਂ ਕੋਲ ਸਿਰਫ ਇੱਕ ਇੱਕ ਵਰਗ ਗਜ ਦੀ ਮਾਲਕੀ ਸੀ ਤੇ ਉਹ ਵੀ ਨੌਕਰੀਆਂ ਲੈ ਗਏ। ਮਿਸਾਲ ਦੇ ਤੌਰ ਤੇ ਇੰਤਕਾਲ ਨੰਬਰ 2704 ਵਿੱਚ ਈਸ਼ਰ ਸਿੰਘ ਵਾਇਆ ਮੱਘਰ ਸਿੰਘ ਦਾ ਇੱਕ ਕਨਾਲ ਰਕਬੇ ਵਿੱਚ 320ਵਾਂ ਹਿੱਸਾ ਸੀ ਤੇ ਉਹ ਮਾਮੂਲੀ ਹਿੱਸੇ ਦੀ ਹੀ ਜ਼ਮੀਨ ਦਾ ਤਬਾਦਲਾ 41 ਵਿਅਕਤੀਆਂ ਦੇ ਨਾਂ ਕੀਤਾ। ਗੁਆਂਢੀ ਪਿੰਡ ਭੋਪਾਲ ਵਿੱਚ ਹਰਵਿੰਦਰ ਸਿੰਘ ਨੇ 2 ਮਰਲੇ ਜ਼ਮੀਨ ਖਰੀਦੀ ਤੇ ਜਿਸ ਨੇ ਅੱਗੇ 30 ਪਿੰਡਾਂ ਸ਼ਹਿਰਾਂ ਦੇ 161 ਵਿਅਕਤੀਆਂ ਨੂੰ 6600 ਰੁਪਏ ਵਿੱਚ ਵੇਚ ਦਿੱਤੀ। ਅੱਗਿਓਂ ਉਹਨਾਂ ਚੋਂ 41 ਬੰਦਿਆਂ ਨੇ ਇਸੇ ਮਾਮੂਲੀ ਜਿਹੀ ਜ਼ਮੀਨ ਦੇ ਮਾਮੂਲੀ ਹਿੱਸਿਆਂ ਦਾ ਤਬਾਦਲਾ ਪਿੰਡ ਗੋਬਿੰਦਪੁਰਾ ਦੀ ਜ਼ਮੀਨ ਨਾਲ ਕਰ ਲਿਆ। ਹਰ ਬੰਦੇ ਨੇ ਸਿਰਫ 108 ਰੁਪਏ ਖਰਚ ਕਰਕੇ ਨੌਕਰੀ ਦੇ ਯੋਗ ਬਣਾ ਲਿਆ ਗਿਆ। ਗੋਬਿੰਦਪੁਰਾ ਦੇ ਜੱਦੀ ਮਾਲਕਾਂ ਦੇ ਕਰੀਬ 1.5 ਦਰਜਨ ਨੌਜਵਾਨਾਂ ਨੂੰ ਹੱਕ ਲੈਣ ਲਈ ਹਾਈ ਕੋਰਟ ਜਾਣਾ ਪੈ ਗਿਆ। ਬਾਹਰਲੇ ਪਿੰਡਾਂ ਦੇ ਨੌਕਰੀ ਹਾਸਲ ਕਰਨ ਵਾਲਿਆਂ ਵਿੱਚ 3 ਅਕਾਲੀ ਲੀਡਰਾਂ ਦੇ ਮੁੰਡੇ ਤੇ ਭਤੀਜੇ, 3 ਪਟਵਾਰੀਆਂ ਦੇ ਮੁੰਡੇ, ਇੱਕ ਕਾਨੂੰਗੋ ਦਾ ਮੁੰਡਾ, ਹੋਰ VIP ਦੇ ਰਿਸ਼ਤੇਦਾਰ ਵੀ ਸ਼ਾਮਲ ਨੇ। ਗੋਬਿੰਦਪੁਰਾ ਦੇ 899 ਕਿਸਾਨਾਂ ਚੋਂ 266 ਕਿਸਾਨਾਂ ਦੀ ਜ਼ਮੀਨ ਦਾ ਤਬਾਦਲਾ ਇੱਕੋ ਤਰੀਕ ਵਿੱਚ ਕਰ ਦਿੱਤਾ ਗਿਆ। ਸੋ ਦੋਸਤੋ, ਇਸ ਤਰ੍ਹਾਂ ਇੱਕ ਵੱਡੀ ਠੱਗੀ ਤੇ ਕਿਸਾਨਾਂ ਨੂੰ ਹੁੰਦੀ ਧੋਖੇ ਦੀ ਜਿਹੜੀ ਦਾਸਤਾਨ ਏ ਸਾਹਿਬ ਸਿੰਘ ਬੜਬਰ ਜੀ ਹੋਰਾਂ ਤੋਂ ਮਿਲੀ ਸੀ ਤੇ ਆਪ ਸਭ ਨਾਲ ਇਹ ਸਾਂਝੀ ਕੀਤੀ। ਤੇ ਤੁਸੀਂ ਇਹ ਪੋਸਟ ਜਿਹੜੀ ਹੈ ਪਲੀਜ਼ ਅੱਗੇ ਹੋਰ ਕਿਸਾਨ ਵੀਰਾਂ ਨਾਲ ਵੀ ਸ਼ੇਅਰ ਕਰੋ, ਕਿਸ ਤਰ੍ਹਾਂ ਕਿੱਥੇ ਕਿੱਥੇ ਠੱਗੀਆਂ ਵੱਜਦੀਆਂ ਨੇ ਕਿਸਾਨਾਂ ਨਾਲ। ਬਹੁਤ ਬਹੁਤ ਧੰਨਵਾਦ।